ਅੰਮ੍ਰਿਤਸਰ ਦਾ ਪਿੰਡ ਰਸੂਲਪੁਰ ਕਾਲਰਾ ਬਣਿਆ ਕਪਤਗੜ੍ਹ। ਮੰਦਰ ਦੀ ਦੀਵਾਰ ਦੀ ਪਲਸਤਰ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਵਧਿਆ ਵਿਵਾਦ। ਮਾਮਲਾ ਪਹੁੰਚਿਆ ਪੁਲਿਸ ਸਟੇਸ਼ਨ, ਪੁਲਿਸ ਕਰ ਰਹੀ ਹੈ ਜਾਂਚ, ਬਣਦੀ ਕਾਰਵਾਈ ਕਰਨ ਦਾ ਦਿੱਤਾ ਆਸ਼ਵਾਸਨ। ਮੌਕੇ ਦੀ ਵੀਡੀਓ ਆਈਆਂ ਸਾਹਮਣੇ। ਮਾਮਲਾ ਅੰਮ੍ਰਿਤਸਰ ਦੇ ਥਾਣਾ ਮੋਹਕਮਪੁਰ ਅਧੀਨ ਆਉਂਦੇ ਪਿੰਡ ਰਸੂਲਪੁਰ ਕਾਲਰਾ ਦਾ ਹੈ, ਜਿੱਥੇ ਇੱਕ ਪੰਡਤ ਵੱਲੋਂ ਦੀਵਾਰ ਪਲਸਤਰ ਕਰਵਾਉਣ ਦੇ ਦੋ ਧਿਰਾਂ ਵਿਚਾਲੇ ਹੋਈ ਝੜਪ ਦੀ ਮੌਕੇ ਦੀ ਵੀਡੀਓ ਸਾਹਮਣੇ ਆਈਆਂ ਹਨ ਅਤੇ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਹਨ, ਜਿਸ ਸੰਬੰਧੀ ਦੇਰ ਰਾਤ ਤੱਕ ਮਾਮਲਾ ਮੋਹਕਮਪੁਰ ਥਾਣੇ ਪੁੱਜਿਆ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੀ ਬਣਦੀ ਜਾਂਚ ਸੰਬੰਧੀ ਕਾਰਵਾਈ ਕਰਨ ਦੀ ਗੱਲ ਵੀ ਆਖੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਸੁਖਜਿੰਦਰ ਕੌਰ ਨੇ ਦੱਸਿਆ ਕਿ ਉਹਨਾਂ ਦੇ ਗਵਾਂਢ ਰਹਿੰਦੇ ਪੰਡਤ ਵੱਲੋਂ ਆਪਣੇ ਘਰ ਨੂੰ ਮੰਦਰ ਦੱਸ ਕੇ ਸਾਡੇ ਪਲਾਟ ਨਾਲ ਦੀ ਕੰਧ ਪਲਸਤਰ ਕੀਤੀ ਜਾ ਰਹੀ ਸੀ, ਜਿਸ ਸੰਬੰਧੀ ਸਾਡੀ ਕੋਈ ਰਜ਼ਾਮੰਦੀ ਨਾ ਹੋਣ ਕਾਰਨ ਇਹ ਵਿਵਾਦ ਵਧਿਆ ਅਤੇ ਸਾਡੀ ਇੱਕ ਲੜਕੀ ਨਾਲ ਵੀ ਬਦਸਲੂਕੀ ਕੀਤੀ ਗਈ ਹੈ ਅਤੇ ਪੰਡਤ ਵੱਲੋਂ ਆਏ ਨੌਜਵਾਨਾਂ ਵੱਲੋਂ ਸਾਡੇ ਨਾਲ ਗਾਲੀ ਗਲੋਚ ਅਤੇ ਕੁੱਟਮਾਰ ਵੀ ਕੀਤੀ ਗਈ ਹੈ, ਜਿਸ ਦੀ ਮੌਕੇ ਦੀ ਵੀਡੀਓ ਵੀ ਬਣੀ ਹੈ। ਪਰ ਪੁਲਿਸ ਸਾਡੀ ਸ਼ਿਕਾਇਤ ਤੇ ਕਾਰਵਾਈ ਕਰਨ ਦੀ ਬਜਾਏ ਸਗੋਂ ਸਾਨੂੰ ਹੀ ਗਾਲੀ ਗਲੋਚ ਕਰ ਰਹੀ ਹੈ, ਜਿਸ ਸੰਬੰਧੀ ਅਸੀਂ ਇਨਸਾਫ ਦੀ ਗੁਹਾਰ ਲਗਾ ਕੇ ਰਹੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਉਧਰ ਇਸ ਸੰਬੰਧੀ ਗੱਲਬਾਤ ਕਰਦਿਆਂ ਥਾਣਾ ਮੋਹਕਮਪੁਰਾ ਇਲਾਕੇ ਦੇ ਐਸਐਚਓ ਰਣਜੀਤ ਸਿੰਘ ਨੇ ਦੱਸਿਆ ਕਿ ਮਾਮਲਾ ਮੰਦਿਰ ਦੀ ਦੀਵਾਰ ਨੂੰ ਲੈ ਕੇ ਪਲਸਤਰ ਕਰਨ ਦੇ ਦੌਰਾਨ ਦੋ ਧਿਰਾਂ ਵਿਚਾਲੇ ਹੋਈ ਝੜਪ ਦਾ ਹੈ। ਫਿਲਹਾਲ ਦੋਵੇਂ ਪਾਸੇ ਜਾਂਚ ਵਿੱਚ ਲੜਕੀ ਦੀ ਕੁੱਟਮਾਰ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ। ਬਾਕੀ ਜੋ ਵੀ ਗੱਲ ਜਾਂਚ ਵਿੱਚ ਸਾਹਮਣੇ ਆਵੇਗੀ, ਉਸ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਾਡੀ 12 ਸਾਲਾਂ ਦੀ ਪੋਤਰੀ ਸੀ ਮੇਰੀ ਜਸਲੀਨ ਤੇ ਸੁਖਬੀਰ ਸਿੰਘ।
ਆਪਣਾ ਨਾਮ ਬੋਲੋ।
ਜੀ, ਕੀ ਹੈ ਜੀ, ਕੀ ਮਾਮਲਾ ਹੈ?
ਮਾਮਲਾ ਕਲਰਾਂ ਚ।
ਕੀ ਹੋਇਆ ਕੀ?
ਤੇ ਆਏ ਆ ਵੀ ਇਦਾਂ ਹੀ ਗਏ ਹਾਂ ਤੇ ਇਹਨਾਂ ਮਗਰੋਂ ਲਿਆ ਕੇ ਬੰਦੇ ਲਿਆ ਕੇ ਤੇ ਮਗਰੋਂ ਘਰ ਕੱਲਾ ਮੁੰਡਾ ਸੀ ਤੇ ਇਹਨਾਂ ਡਾਂਗ ਸੋਟਾ ਚਲਾ ਕੇ ਤੇ ਬੜੀ ਉਹਦੀ ਧੱਕੇ ਨਾਲ ਥੱਲੇ ਕੰਧ ਪਲਸਤਰ ਕਰਤੀ।
ਕਿੰਨਾ ਵੱਲੋਂ ਚਲਾਇਆ ਗਿਆ?
ਡਾਂਗ ਸੋਟਾ ਇਹੋ ਹੀ ਸ਼ਿਵ ਸ਼ੰਕਰ ਪੰਡਤ ਦੇ ਬੰਦੇ ਲਿਆਂਦੇ।
ਕਿੰਨੇ ਕੁ ਜਾਣੇ ਸੀ ਜਿਹੜੇ ਘਰ ਆ ਗਏ ਫਿਰ?
ਹਾਂ।
ਕਿੰਨੇ ਕੁ ਜਾਣੇ ਹੈਗੇ ਜਿਹੜੇ ਘਰ ਆ ਗਏ ਫਿਰ?
25-30 ਜਣੇ ਬੁੜੀਆਂ ਬੰਦੇ ਪਾ ਕੇ ਬੜੇ ਜਣੇ, ਤੁਹਾਨੂੰ ਵੀਡੀਓ ਦਿਖਾ ਦਿੰਦੇ ਆ।
ਜਾਣ ਪਛਾਣ ਤੇ ਹੀ ਕਿ ਅਣਪਛਾਤੇ?
ਵਿੱਚ ਅਣਪਛਾਤੇ ਸੀ।
ਐਸਐਚਓ ਮਿੰਟ ਚ ਉਹਦੀ ਗੱਡੀ ਲੈ ਕੇ ਜਾਂਦਾ, ਕੀ ਲੈਣ ਜਾਂਦਾ ਵਾ? ਉਹਨਾਂ ਨੇ ਮਗਰ ਲੱਗਾ, ਸਾਡੀ ਤਾਂ ਕੋਈ ਇੱਥੇ ਸੁਣ ਨਹੀਂ ਡਿਆ।
ਥਾਣੇ ਆਏ ਜੀ, ਕੀ ਕਹਿ ਰਹੇ ਨੇ?
ਹੈਂ?
ਥਾਣੇ ਆਏ ਆ, ਐਸਐਚਓ ਸਾਹਿਬ ਕੀ ਕਹਿ ਰਹੇ?
ਇਹ ਥਾਣੇ ਅਸੀਂ ਆਏ ਹਾਂ, ਦਰਖਾਸਤ ਦਿੱਤੀ ਤੇ ਆਂਦੇ ਵੇਖਾਂਗੇ। ਉਹਨਾਂ ਨੂੰ ਸੱਦਿਆ, ਦੋ ਵਾਰੀ ਇੱਥੇ ਸੱਦਿਆ, ਫਿਰ ਫੈਸਲਾ ਹੋ ਚੱਲਿਆ ਤੇ ਮੁੜ ਕੇ ਫਿਰ ਉਹਨਾਂ ਦੇ ਬੰਦੇ ਆਂਦੇ ਹੋਣੇ, ਅਸੀਂ ਆਖਿਆ ਵੀ ਚੱਲ 15-20 ਦਿਨਾਂ ਤਾਈਂ ਕਰ ਲਿਓ।
ਆਖਣ ਡਏ ਅਸੀਂ ਕੰਧ ਕਰਨੀ ਕਰਨੀ ਸਵੇਰੇ।
ਜ਼ਿਕਰ ਕਰ ਰਹੇ ਸੀ, ਉਹਦਾ ਕੀ ਰੋਲ ਹੈ?
ਹਾਂ।
ਜਿਹੜੀ 13 ਸਾਲ ਦੀ ਕੁੜੀ ਦਾ
ਹਾਂਜੀ।
ਆਹੋ, ਵੀਡੀਓ ਬਣਾਉਂਦੀ ਸੀ ਨਾ।
ਉਹ ਸਾਡੀ ਪੋਤਰੀ ਹੈ ਜੀ, ਉਹਨਾਂ ਨੇ ਖਿੱਚ ਕੇ ਧੂਹ ਕੇ ਤੇ ਉਹ ਜਨਾਨੀ ਜਿਹੜੇ ਅੰਦਰ ਖਿੱਚ ਕੇ ਧੂਹ ਕੇ ਲੈ ਗਈ ਉਹਨੂੰ। ਉਹਦੇ ਕੋਲ ਮੋਬਾਈਲ ਡਿੱਗ ਪਿਆ, ਵੀਡੀਓ ਬਣਾਉਣ ਡਈ ਸੀ ਉਹ। ਜਦੋਂ ਮੋਬਾਈਲ ਡਿੱਗ ਪਿਆ ਤੇ ਵੀਡੀਓ ਕਿੱਥੋਂ ਮੁੜ ਕੇ ਬਣਨੀ ਸੀ ਉਹਦੀ?
ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ।
ਸਾਡੀ ਸੁਣਵਾਈ ਕੋਈ ਨਹੀਂ।
ਉਹਨਾਂ ਨੇ
ਕੱਲ ਸਾਡੀ ਡੀਐਸਪੀ ਨੇ ਫੋਨ ਕਰਤਾ ਐਸਐਚਓ ਨੂੰ ਵੀ ਮੈਂ ਉਹ ਪਰਚਾ ਹੋਊਗਾ, ਮੈਂ ਕਰ ਦੂੰ।
ਪਰਚੇ ਦਾ ਕੀ ਆਂਦੇ ਆ ਵੀ ਜੱਸੇ ਤੇ ਕੁਲਜੀਤ ਪਰਚਾ ਕਰਨਾ ਆਂਦੇ।
ਮੈਂ ਕਰ ਦੂੰ।
ਸਾਡੇ ਨਾਲ ਮਾਰਪੀਟ।
ਇੱਕ ਮਿੰਟ ਜੀ, ਆਪਣਾ ਤੇ ਕੀ ਮਾਮਲਾ ਜੀ?
ਮੇਰਾ ਨਾਮ ਸੁਖਜਿੰਦਰ ਕੌਰ ਆ। ਮੇਰੇ ਨਨਾਣਵਈਏ ਦਾ ਮਾਮਲਾ ਹੈਗਾ ਵਾ। ਉੱਥੇ ਇੱਕ ਪੰਡਤ ਰਹਿੰਦਾ ਹੈਗਾ ਵਾ। ਉਹ ਪਹਿਲਾਂ ਜਨਾਨੀਆਂ ਲੈ ਕੇ ਸਾਰੇ ਲੈ ਗਏ, ਕੱਲਾ ਘਰ ਹੀ, ਉਹਨੂੰ ਘਰ ਪੈ ਗਏ। 12 ਸਾਲਾਂ ਦੀ ਉਹਦੀ ਕੁੜੀ ਖਿੱਚ ਕੇ ਲੈ ਗਏ ਆ, ਹਨਾ। ਵੀਡੀਓ ਬਣੀਆਂ ਗਈਆਂ, ਸਾਰੀਆਂ ਵੀਡੀਓ ਵਾਇਰਲ ਹੋਣੀਆਂ ਹੈਗੀਆਂ ਵਾ, ਬਣੀਆਂ ਹੈਗੀਆਂ ਵਾ। ਤਾਂ ਪਰਸੋਂ ਵੀ ਅਸੀਂ ਥਾਣੇ ਦੇ ਵਿੱਚ ਆਏ ਆ, ਸਾਰਾ ਫੈਸਲਾ ਨਿਬੜਿਆ। ਇਹਨਾਂ ਦੀ ਜਨਾਨੀਆਂ ਨੇ ਫੇਰ ਇੱਥੇ ਧਰਨਾ ਲਾ ਕੇ ਸਾਨੂੰ ਗਾਲ ਮੰਦਾ ਕੀਤਾ। ਥਾਣੇ ਚੋਂ ਕਿਸੇ ਪੁਲਿਸ ਵਾਲੇ ਨੇ ਬਾਹਰ ਨਿਕਲ ਕੇ ਨਹੀਂ ਬੋਲਿਆ ਵੀ ਇੰਨਾ ਗੰਦ ਕਿਉਂ ਬੋਲਣ ਡਈਆਂ ਜੀ ਇਹਨਾਂ ਨੂੰ, ਹਨਾ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਅੱਜ ਵੀ ਹੁਣ ਫੈਸਲਾ ਹੁੰਦਾ, ਐਸਐਚਓ ਸਾਨੂੰ ਟੁੱਟ ਟੁੱਟ ਕੇ ਪੈਣ ਡਿਆ। ਕਿਉਂ ਪੈਣ ਡਿਆ ਐਸਐਚਓ ਸਾਹਿਬ ਸਾਨੂੰ ਟੁੱਟ ਟੁੱਟ ਕੇ?
ਨਹੀਂ, ਮਾਮਲਾ ਕੀ ਆ?
ਮਾਮਲਾ ਕੀ ਹੈ?
ਮਾਮਲਾ ਇਹ ਵੀ ਕੰਧ ਆ ਸਾਡੀ ਜਗ੍ਹਾ ਦੇ ਵਿੱਚ ਉਹਦੀ, ਪੰਡਤ ਦੀ ਕੰਧ ਆ, ਸਾਡੀ ਜਗ੍ਹਾ ਵਾ। ਪੰਡਤ ਕਹਿੰਦਾ ਕਿ ਮੈਂ ਪਲਸਤਰ ਕਰਨਾ, 2-2 ਫੁੱਟ ਦਾ ਸਾਡਾ ਜਾਣ ਡਿਆ ਵਾ, ਜਗ੍ਹਾ ਜਾਣ ਡਈ ਹੈਗੀ ਆ, ਸਾਡੀ ਜਗ੍ਹਾ ਵਾ। ਅਸੀਂ ਆਪਣੀ ਜਗ੍ਹਾ ਦੇ ਵਿੱਚ ਕਿਸ ਤਰ੍ਹਾਂ ਪਲਸਤਰ ਹੋਣ ਦਈਏ? ਸਾਡੀ ਮਰਜ਼ੀ ਸਹਿਮਤੀ ਨਾਲ ਬੜਾ ਕੁਛ ਹੋ ਜਾਂਦਾ, ਪਰ ਅਸੀਂ ਉਹਨੂੰ, ਉਹ ਵੀ ਤਮਾਸ਼ੀਆਂ ਵਿਖਾਲਣ ਡਿਆ ਹੈਗਾ।
ਕਿਹੜੇ ਥਾਣੇ ਦਾ ਮਾਮਲਾ ਹੈਗਾ ਜੀ?
ਇਹ ਮੋਘ ਮੇਰੇ ਥਾਣੇ ਦਾ ਮਾਮਲਾ ਹੈਗਾ।
ਨਹੀਂ, ਜਦੋਂ ਇਹ ਪਲਾਟ ਤੁਸੀਂ ਖਰੀਦਿਆ, ਕਿਹਦੇ ਕੋਲ ਖਰੀਦਿਆ ਤੇ ਉਹ ਮਾਲਕ ਕੀ ਕਹਿੰਦਾ ਵਾ?
ਉਹ
ਉਹ ਮਾਲਕ ਆਸਟ੍ਰੇਲੀਆ ਵਾ।
ਵੀ ਮੈਂ ਪੈਸੇ
ਮਾਲਕ ਆਸਟ੍ਰੇਲੀਆ ਵਾ, ਉਹਨੇ ਸਾਡੇ ਕੋਲ ਪੈਸੇ ਲਏ। ਉਹ ਕਹਿੰਦਾ ਕਿ ਮੈਂ ਅਗਲੇ ਮਹੀਨੇ ਆ ਰਿਹਾ ਵਾਂ, ਅਗਲੇ ਮਹੀਨੇ ਆਣ ਕੇ ਮੈਂ ਰਜਿਸਟਰੀ ਕਰ ਦਿੰਦਾ ਤੁਹਾਨੂੰ, ਤੁਹਾਡੀ ਜਗ੍ਹਾ ਵਾ, ਤੁਸੀਂ ਲੈ ਲਈ ਹੈ, ਤੁਸੀਂ ਵਲੋ। ਸਾਡਾ ਆਪਣਾ ਵਾ ਬੰਦਾ ਉਹ, ਜਗ੍ਹਾ ਵਾ, ਵਲੋ ਤੁਸੀਂ ਜੋ ਮਰਜ਼ੀ ਕਰੋ। ਪਰ ਇਹਨੇ ਬਦਮਾਸ਼ੀ ਦੀ ਤੌਰ ਤੇ ਕੰਧ ਪਲਸਤਰ ਕਰਨ ਡਿਆ ਹੈਗਾ। ਇਹ ਕਹਿੰਦਾ ਸੰਸਥਾ ਦੀ ਜਗ੍ਹਾ ਵਾ, ਇਹਦੀ ਜਨਾਨੀ ਦੇ ਨਾਂ ਦੇ ਉੱਤੇ ਰਜਿਸਟਰੀ, ਜੇ ਸੰਸਥਾ ਦੀ ਜਗ੍ਹਾ ਵਾ, ਸੰਸਥਾ ਦੇ ਨਾਂ ਤੇ ਹੋਵੇ।
ਅਸੀਂ ਖੁਦ ਕਰਾ ਕੇ
ਅਸੀਂ ਖੁਦ ਪਲਸਤਰ ਕਰਾ ਕੇ ਦੇਵਾਂਗੇ, ਜੇ ਸੰਸਥਾ ਦੇ ਨਾਂ ਤੇ ਖੁਦ ਪਲਸਤਰ ਕਰਾ ਕੇ ਦੇਵਾਂਗੇ। ਇਹਦੀ ਜਨਾਨੀ ਦੇ ਨਾਂ ਤੇ ਰਜਿਸਟਰੀ ਆ। ਇਹ ਕਹਿੰਦਾ ਮੈਂ ਐਂ ਕਰ ਦੂੰਗਾ, ਮੇਰੇ ਕੋਲ ਕੱਟਾ ਹੈਗਾ ਵਾ, ਮੈਂ ਤੁਹਾਨੂੰ ਰਾਤੋਂ ਰਾਤ ਗੋਲੀਆਂ ਮਾਰ ਕੇ ਭੰਨ ਦੂੰਗਾ, ਐਂ ਕਰ ਦੂੰਗਾ। ਸਾਡੇ ਘਰ ਆਣ ਕੇ ਪੈ ਗਏ, ਕਿਉਂ? ਇਹਦਾ ਮਤਲਬ ਵੀ ਸਾਡੇ ਘਰ ਆਣ ਕੇ ਪੈਣ ਦਾ।
ਕੀ ਨਾਮ ਆ ਬੰਦੇ ਦਾ ਜਿਹੜਾ ਨਾਮ?
ਹਾਂਜੀ।
ਕੀ ਨਾਮ ਆ ਜਿਹੜਾ ਬੰਦਾ ਜਿਹਦੇ ਨਾਲ ਤੁਹਾਡਾ ਝਗੜਾ ਹੋਇਆ?
ਪੰਡਤ ਦਾ।
ਸ਼ਿਵ ਸ਼ੰਕਰ ਆ।
ਸ਼ਿਵ ਸ਼ੰਕਰ।
ਹਾਂਜੀ। ਪੰਡਤ ਦਾ ਨਾਮ?
ਹੁਣ ਤੁਸੀਂ ਥਾਣੇ ਆਏ ਹੋ।
ਹਾਂਜੀ।
ਕੀ ਮਾਮਲਾ ਹੋਇਆ ਥਾਣੇ ਦੇ ਵਿੱਚ?
ਮਾਮਲੇ ਦੇ ਵਿੱਚ ਕੋਈ ਫੈਸਲਾ ਹੀ ਨਹੀਂ ਹੋਇਆ। ਅਸੀਂ ਆਖਿਆ ਕਿ ਸਾਨੂੰ ਟਾਈਮ ਦੇ ਇੱਕ ਮਹੀਨੇ ਦਾ, ਇੱਕ ਮਹੀਨੇ ਬਾਅਦ ਅਸੀਂ ਆਪ ਕਹਿ ਦਾਂਗੇ ਵੀ ਪਲਸਤਰ ਕਰ ਲਓ, ਪਰ ਅਸੀਂ ਪਹਿਲਾਂ ਨਹੀਂ ਪਲਸਤਰ ਹੋਣ ਦੇਣੀ ਹੈਗੀ। ਪਰ ਉਹਨਾਂ ਨੇ ਅੰਦਰ ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਅੰਦਰ ਐਸਐਚਓ ਸਾਨੂੰ ਕੁੱਟਣ ਪਈਆਂ ਨੇ, ਸਾਡੀ ਗੱਲ ਨੀ ਸੁਣਦੇ। ਪੰਡਤ ਨੇ ਮੈਨੂੰ ਗਲਤ ਲੈਂਗੁਏਜ ਬੋਲੀ, ਐਸਐਚਓ ਕਹਿੰਦੇ ਫਿਰ ਕਿਉਂ ਬੋਲੀ ਹੈ ਤੇ? ਮੇਰੇ ਸਾਹਮਣੇ ਐਸਾ ਇਹਨੇ ਫਿਰ ਕਿਉਂ ਤੈਨੂੰ ਬੋਲਿਆ ਤੇ ਕਿਉਂ ਬੋਲਿਆ? ਇਹਨਾਂ ਨੇ ਤਾਂ ਇਸ ਤਰ੍ਹਾਂ ਬੋਲੀ ਦਾ ਹੈਗਾ, ਥਾਣੇ ਦੇ ਵਿੱਚ ਸਾਡੀ ਕੋਈ ਸੁਣਵਾਈ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਵੀ ਅਸੀਂ ਇੱਕ ਮਹੀਨਾ ਪਲਸਤਰ ਨਹੀਂ ਜੋ, ਇੱਕ ਮਹੀਨੇ ਬਾਅਦ ਜੋ ਮਰਜ਼ੀ ਕਰ ਲੈ, ਕਿਉਂਕਿ ਮਾਲਕ ਆ ਰਹੇ, ਸਾਰੇ ਇਕੱਠੇ ਹੋਣ ਡਏ ਆ, ਇੱਕ ਮਹੀਨੇ ਬਾਅਦ ਇਹ ਜੋ ਮਰਜ਼ੀ ਕਰ ਲੈ।
ਦਰਖਾਸਤ ਦਿੱਤੀ ਤੇ ਪੁਲਿਸ?
ਅਸੀਂ ਕਮਿਸ਼ਨਰ ਨੂੰ ਦਰਖਾਸਤ ਦਿੱਤੀ ਆ, ਜੀਐਮ ਨੂੰ, ਕਿਤੇ ਸੀਐਮ ਨੂੰ, ਸਾਰੇ ਤੇ ਦਰਖਾਸਤਾਂ ਦਿੱਤੀਆਂ ਗਈਆਂ ਵਾ। ਇੱਥੇ ਵੀ ਦਰਖਾਸਤ, ਇੱਥੇ ਵੀ ਦਰਖਾਸਤਾਂ ਇੱਥੇ ਆਉਣਗੀਆਂ ਹਜੇ।
ਇਹ ਥੋੜੀ ਗੱਲ ਹੈਗੀ ਆ ਵੀ ਐਸਾ ਤੁਹਾਨੂੰ ਟੁੱਟ ਟੁੱਟ ਪਈ ਜਾਵੇ।
ਮੈਮ, ਸਮਝਦੇ ਕਿਉਂ ਟੁੱਟ ਟੁੱਟ ਕੇ ਪੈ ਰਿਹਾ ਆਖਿਰ?
ਉਹ ਟੁੱਟ ਟੁੱਟ ਕੇ ਪੈਂਦਾ, ਉਹ ਉਹਨਾਂ ਦੀ ਗੱਲ ਕਰਨ ਦੇ, ਕਿਉਂ ਕਰਨ ਦੇ ਉਹਨਾਂ ਦੀ ਗੱਲ? ਸਾਰੇ ਜੇ ਤੁਸੀਂ ਸਰਕਾਰੀ ਮੁਲਾਜ਼ਮ ਜੇ, ਸਾਡੀ ਕਿਉਂ ਨਹੀਂ ਗੱਲ, ਸਾਡੀ ਕਿਉਂ ਨਹੀਂ ਸੁਣਵਾਈ ਹੁੰਦੀ?
ਵੀ ਵੇਖ ਕੇ ਆਏ ਸੀ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ। ਪਹਿਲਾਂ ਤਾਂ ਜੋ
ਹਾਂਜੀ, ਕੀ ਮਾਮਲਾ ਹੈ ਜੀ ਜਿਹੜਾ ਕੱਲ ਪਰਸੋਂ ਜਿਹੜਾ ਭੰਡਾਰਾ ਸੀ, ਉਸ ਦੇ ਦਰਮਿਆਨ ਤੁਸੀਂ ਉਸ ਜਗ੍ਹਾ ਤੇ ਮੌਜੂਦ ਸੀ?
ਮੈਂ ਜੀ ਭਗਵਾਨ ਵਾਲਮੀਕੀ ਗੁਰੂ ਗਿਆਨਦਾਸ ਸ਼ਕਤੀ ਦਲ ਵੱਲੋਂ ਕੌਮੀ ਚੇਅਰਮੈਨ ਪੰਜਾਬ ਆ ਜੀ। ਸਾਡੇ ਬਾਬਾ ਜੀ ਨਾਲ ਗਏ। 21 ਤਰੀਕ ਨੂੰ ਸਾਡੀ ਲੜਕੀ ਦੀ ਮੈਰਿਜ ਹੈ ਜੀ, 21 ਤਰੀਕ ਨੂੰ ਜੀ ਜਨਮ ਜਦ ਮੈਰਿਜ ਹੈ ਲੜਕੀ ਦੀ। ਤੇ ਸਰ ਉਹਦੇ ਕਰਕੇ ਤੇ ਪੰਡਤ ਜੀ ਕੋ ਗਏ ਸਾ, ਇਹ ਚਲੋ ਦਾਨ ਪੁੰਨ ਕਰਦੇ ਆ ਜੀ, ਤੇ ਇਹਨਾਂ ਉੱਤੇ ਉੱਪਰ ਹਾਲ ਬਣਾਇਆ ਹੋਇਆ ਵਾ ਤੇ ਉਹਦੇ ਉੱਤੇ ਚੱਲ ਲੜਕੀ ਦਾ ਮੰਮੀ ਡੈਡੀ ਨਹੀਂ ਹੈਗਾ, ਅਸੀਂ ਆਖਿਆ ਚਲੋ ਉੱਤੇ ਵਿਆਹ ਕਰ ਦਿੰਦੇ ਆ। ਨਾਲੇ ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਨ ਗਏ, ਆਪਾਂ ਕੋਈ ਝਗੜੇ ਦੀ ਰੰਜਿਸ਼ ਨਾਲ ਨਹੀਂ ਗਏ ਜੀ, ਆਪਾਂ ਸਿਰਫ ਇਹਨਾਂ ਨਾਲ ਗੱਲਬਾਤ ਕਰਨ ਗਏ ਜੀ। ਤੇ ਉੱਧਰੋਂ ਮਤਲਬ ਕਿ ਇਹਨਾਂ ਦਾ ਝਗੜਾ ਹੋ ਗਿਆ ਸਰ, ਪੀਸੀਆਰ ਵੀ ਗਏ, ਪੁਲਿਸ ਮੁਲਾਜ਼ਮ ਵੀ ਗਏ ਉੱਥੇ ਸਰ। ਆਪਾਂ ਮੌਕੇ ਤੋਂ ਆਪਾਂ ਇਹਨਾਂ ਪੂੜੀਆਂ ਬਣਾਈਆਂ ਹੋਈਆਂ ਸੀ, ਪੂੜੀਆਂ ਖਾ ਕੇ ਆਪਾਂ ਬਾਹਰ ਆ ਗਏ। ਤੇ ਸਰ ਅੱਜ ਇਹਨਾਂ ਦੇ ਕਰਕੇ ਸਰ ਆਪਾਂ ਥਾਣੇ ਆਏ ਆ, ਸੰਸਥਾ ਵੱਲੋਂ ਆਪਾਂ ਆਏ ਆ ਜੀ। ਬਾਹਰ ਅਸੀਂ ਅੰਦਰ ਬੈਠੇ ਸੀ ਤੇ ਸਰ ਪੰਡਤ ਜੀ ਨੂੰ ਬਾਹਰ ਬੰਦੇ ਗਲ ਪਏ ਆ ਸਰ, ਸਾਨੂੰ ਪਤਾ ਨਹੀਂ ਕਿਹੜੇ ਬੰਦੇ ਆ। ਤੇ ਸਰ ਪਰ ਐਸਐਚਓ ਸਾਹਿਬ ਨੇ ਜਿਹੜੇ ਦੋ ਬੰਦੇ ਹੈਗੇ ਉਹ ਅੰਦਰ ਦੇ ਦਿੱਤੇ ਆ। ਪਰ ਇਹ ਚਾਹੀਦਾ ਕਿ ਜਿਹੜੀ ਇਹਨਾਂ ਦੇ ਨਜਾਇਜ਼ ਇਹਨਾਂ ਥਾਣੇ ਨੂੰ ਪਤਾ ਨਹੀਂ ਕੀ ਸਮਝਿਆ ਸਰ। ਪਹਿਲੇ ਹੱਥ ਸਰ ਜੇ ਆਪਾਂ ਪੰਡਤ ਨਾਲ ਆਇਆ, ਸਾਡੇ ਨਾਲ ਗੱਲ ਕਰ ਲੈਣ, ਪੰਡਤ ਦੇ ਗੱਲ ਪੈਣ ਦਾ ਤੇ ਫਰਜ਼ ਨਹੀਂ ਬਣਦਾ ਜੀ।
ਉਹ ਲੇਡੀਜ਼ ਕਹਿ ਰਹੀ ਬਾਹਰ ਉਹਦੇ ਚਪੇੜ ਮਾਰੀ ਹੈ।
ਸਰ ਉਹ ਕੈਮਰੇ ਸਰ ਸੀਸੀਟੀਵੀ ਕੈਮਰੇ ਨਿਕਲ ਜਾਣੇ ਆ ਜੀ, ਕਿਸ ਨੇ ਚਪੇੜ ਮਾਰੀ? ਪੰਡਤ ਜੀ ਨੂੰ ਉਹਨਾਂ ਮਾਰਿਆ, ਅੰਦਰ ਰੋਂਦਾ ਭੱਜਿਆ, ਅਸੀਂ ਤੇ ਅੰਦਰ ਬੈਠੇ ਸੀਗੇ। ਹਾਂਜੀ।
2 ਦਿਨ ਪਹਿਲਾਂ ਭੰਡਾਰੇ 'ਚ ਕੀ ਗੱਲ ਹੋਈ ਸੀ? ਉਹ ਕਹਿੰਦੇ ਜੀ 20 ਤੋਂ 25 ਜਣੇ ਆਏ ਉਹਨਾਂ ਦੇ ਘਰ ਪਏ ਆ ਕੇ।
ਸਰ ਅਸੀਂ ਗਏ ਆ, ਸੰਸਥਾ ਦੇ ਬੰਦੇ ਗਏ ਆ ਜੀ, 10 11 ਜਾਣੇ ਗਏ, ਕੋਈ ਨਹੀਂ 20 ਤੋਂ 25 ਨਹੀਂ ਗਏ, 10 ਬਾਬਾ ਜੀ।
ਉਹ ਕਿੰਨੇ ਜਾਣੇ ਹੈਗੇ ਜੀ?
ਹਾਂਜੀ,
ਉਹ ਕਿੰਨੇ ਜਾਣੇ?
ਉਹ ਕਿੰਨੇ ਜਣੇ?
ਕੋਈ ਨਹੀਂ ਜੀ ਅੱਗੋਂ ਸਰ, ਅਸੀਂ ਤੇ ਇਹਨਾਂ ਵੱਲ ਗਏ, ਪੰਡਤ ਵੱਲ ਜੀ।
10 11 ਜਣੇ ਗਏ ਸੀ
ਹਾਂਜੀ, 10 11 ਗਏ, ਉਹ ਵੀ ਉਹ ਸਾਡੀ ਟੀਮ ਸਾਰੀ ਜਾਂਦੀ ਨਾ ਸੰਸਥਾ ਦੀ ਜੀ।
ਜੀ।
ਉਹਨਾਂ ਦੀ ਬੇਟੀ ਕਹਿੰਦੇ ਵੀ 13 16 ਸਾਲ ਦੀ ਸੀਗੀ ਜਿਹੜੀ ਵੀਡੀਓ ਬਣਾ ਰਹੀ ਸੀਗੀ, ਉਹਨਾਂ ਨੇ
ਸਰ ਉਹਦੇ ਬਾਰੇ ਸਾਨੂੰ ਨਹੀਂ ਜੀ ਪਤਾ ਸਰ।
ਉਹਦਾ ਕਹਿੰਦੇ ਜੀ
ਧੱਕਾ ਮੁੱਕੀ ਕੀਤਾ।
ਸਰ ਨਹੀਂ ਸਰ, ਸਾਡੇ ਉਹਦੇ ਬਾਰੇ ਨਹੀਂ ਜੀ ਪਤਾ ਸਰ।
ਮੋਬਾਈਲ ਖੋਇਆ,
ਪੀਸੀਆਰ ਵਾਲੇ ਉੱਥੇ ਸੀ, ਪੀਸੀਆਰ ਵਾਲੇ ਜਿਹੜੇ ਮੁਲਾਜ਼ਮ ਨੇ ਨਾ ਦੋ ਭਾਜੀ, ਉਹ ਸ਼ਾਮ ਤੱਕ ਉੱਥੇ ਰਹੇ, ਉੱਥੇ ਕੋਈ ਝਗੜਾ ਨਹੀਂ ਕੋਈ ਨਹੀਂ ਹੋਇਆ ਜੀ।
ਕਿ ਉਸ ਚੀਜ਼ ਦੀ ਵੀਡੀਓ ਵੀ ਇੱਕ ਕਹਿੰਦੇ ਸਾਡੇ ਕੋਲ ਹੈਗੀ ਹੈ।
ਚਲੋ ਸਰ ਉਹ ਵਿਖਾ ਦੇਣ ਸਰ, ਸਾਨੂੰ ਨਹੀਂ ਪਤਾ ਸਰ ਇਹ ਚੀਜ਼ ਦਾ ਵੀ ਇਹਨਾਂ ਦੇ ਕੀ ਰੰਜਿਸ਼, ਸਾਨੂੰ ਉਹਦੇ ਬਾਰੇ ਨਹੀਂ ਪਤਾ। ਪਰ ਜਿਹੜੀ ਗੱਲ ਆ ਸਰ ਉਹ ਆਪਾਂ ਦੱਸਦੇ ਆ ਕਿ ਆਪਾਂ ਗਏ ਆ, ਲੜਕੀ ਦਾ ਵਿਆਹ ਕਰਨਾ ਵਾ, ਇਹਨਾਂ ਕੋਲ ਇਹ ਕਹਿੰਦੇ ਸੀ ਆਪਾਂ ਸੌਦਾ ਵੀ ਦਵਾਂਗੇ, ਜੋ ਦਾਜ ਦੇ ਲਾ ਦਵਾਂਗੇ, ਵੀ ਆਪਾਂ ਉਹਦੀ ਸਲਾਹ ਕਰਨ ਗਏ ਆ। ਬਾਬਾ ਜੀ ਸਾਡੇ ਨਾਲ ਗਏ ਜੀ, ਬਾਬਾ ਜੀ ਵੀ ਅੰਦਰ ਬੈਠੇ, ਤੁਸੀਂ ਪੁੱਛ ਸਕਦੇ ਹੋ ਜੀ।
ਹੁਣ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ?
ਸਰ ਪੁਲਿਸ ਕਾਰਵਾਈ ਸਰ ਇਹਨਾਂ ਦੀ ਕੋਈ ਕੰਧ ਦਾ ਰੰਜਿਸ਼ ਚੱਲਦੀ ਪਈ ਸਰ, ਉਹਦੇ ਬਾਰੇ ਸਰ ਆਪਾਂ ਇਹਨਾਂ ਨਾਲ ਆਏ ਹਾਂ ਜੀ, ਸੰਸਥਾ ਦੇ ਤੌਰ ਤੇ ਇਹਨਾਂ ਨਾਲ ਆਏ ਜੀ।
ਹਾਂਜੀ ਪੰਡਿਤ ਜੀ, ਤੁਹਾਡਾ ਨਾਮ?
हाँ जी, मेरा नाम शिवशंकर पंडित है।
ਹਾਂਜੀ ਸਰ, ਕੀ ਮਾਮਲਾ ਹੈ ਜੀ ਆਖਿਰਕਾਰ ਕਿਉਂ ਝਗੜਾ ਹੈ?
मैं अयोध्या का रहने वाला हूँ। इनके सामने जो है जटों के पास में ये पहले हाथ पांव जोड़कर अपनी जगह बेच लिए मेरे हाथ, तो उसके बाद मुझे कहते हैं कि धमकी देते हैं कि मार देंगे और हमारी जगह कब्जा करने के लिए हमारे पास रजिस्ट्री अंतकाल है। मैं अपनी कंध खुद प्लास्टर करने जा रहा हूँ, उसके बाद ये सीना जोरी करते हैं, कहते मैं जट हूँ, तुम्हें मार देना।
तो ये ऐसी धक्केशाही, मैं आज 2 तारीख से इस चौकी पे दौड़ रहा हूँ, मेरी कोई सुनवाई नहीं होती। आज मैंने चौकी के बाहर आया तो इन 5-7 बंदे अपने मुझे पै गए, तो ऊपर से कहते हैं मैंने कैमरा चला के देखा जाए और मेरी सुनवाई सख्त से सख्त किया जाए, इनके ऊपर पर्चा करके और जो है इनको अंदर किया जाए, नहीं तो मैं कमिश्नर, डिप्टी कमिश्नर, जहां तक मेरा होगा तहां तक हाई कोर्ट तक मैंने दौड़ना है और जो होगा कुछ भी कोई भी बंदा मरमरा जाती है तो उसकी जिम्मेदार पुलिस होगी।
अच्छा, इल्ज़ाम आप
ਇਲਜ਼ਾਮ ਤਾਂ ਤੁਹਾਡੇ ਤੇ ਲੱਗ ਰਹੇ ਨੇ ਕਿ
मेरे तो इल्जाम लगता कोई वीडियो नहीं है, कोई इनके पास इल्जाम जो मर्जी करी जाए, ये सभी धक्केशाही और सबके सब झूठे हैं।
इल्ज़ाम आप हैं कि एक दो दिन जी, इल्ज़ाम आप पर है कि 2 दिन पहले आपके द्वारा 20 से 25 लोग लेके इनके घर आए और इन पर हमला किया, ये आप पर इल्ज़ाम लगा।
हमने कोई इल्जाम नहीं है हमारे, उसको वीडियो किया था। हमने लंगर भंडारा चला रहे थे, लंगर भंडारा में मैंने पूरी संगत बुलाया था। वहां पर हमारे में मजहबी सिख हमारे ज्यादा है, मजहबी सिख आए, उनको बोले कि ये मजहबी चूड़े इत्थे की करने आउंदे, मजहबी चूड़े को क्या बोलते हैं, ये मच्छर दिया इत्थे।
मतलब आप 20-25 इनके घर की तरफ गए थे,
कोई बंदे नहीं गए, ये सब झूठ बोल रहे हैं सरासर, कोई इनके पास वीडियो नहीं।
वो वीडियोस उनके पास बनी हुई है, वो कह रहे हैं जी।
वो उसको दिखावे ना, उसको वीडियो दिखावे और उनको उस पर जो जो पे हैं उनके ऊपर सख्त से सख्त कार्रवाई की जाए। बाकी पंडित की कोई वीडियो हो या कोई बात हो तो हम उसको उस पर भी इंक्वायरी किया जाए। और हम हर अफसर से, हर आदमी से, हर धर्म के लिए मैंने बनाया है तो उसमें ब्याह शादी कोई लंगर भंडारा चलाएंगे वो भी नहीं चलाने पाता हूँ। ऊपर से जान मान का खतरा है, ऊपर से धमकी देते हैं कि मरवा देंगे तुम्हें।
पंडित जी, प्लस्तर क्यों नहीं करने दे रहे? कोई रीजन है किसी चीज का?
प्लास्टर नहीं करने देते हैं। मैं अपनी कंधा है, मैं प्लास्टर कर रहा हूँ,
क्यों नहीं करने दे रहे? कोई पता है किस बात का या बताया हो जी इस बात के लिए नहीं करने दे रहे हैं?
इसलिए नहीं करने देते। खुंदक है कि मैं देख कर जल रहे हैं, अपना मरेंगे कभी जिंदगी में बना नहीं पाएंगे, दूसरा कोई बनाता है तो करने नहीं देते हैं। जलन उनको पैदा है कि ये कैसे जमीन बना लिया, कहे जायदाद बनाया, इनके बाप की जगह मैंने बना ली, इनके खरीद कर बना ली। मैंने जगह लिया तो पैसा लिया, इन्हें 10 लाख रुपए की जगह एक लिया है और 1.5 लाख रुपए की जगह एक लिया।
अभी एक लेडीज जो है वो बोल रहे हैं कि थाने के बाहर उनको थप्पड़ मारा आपने।
वो एक ये थाना में कैमरा लगा है, अभी कैमरा चलाया जाएगा। कैमरा में अगर हम निकलेंगे तो हमारे ऊपर सख्त से सख्त कार्रवाई की जाए, नहीं तो इनके बंदों के ऊपर सख्त से सख्त कार्रवाई की जाए। कोई चौकी से जाएगा नहीं, यही अंदर किया जाएगा।
ਹਾਂਜੀ ਸਰ, ਕੀ ਹੈ ਜੀ ਮਾਮਲਾ ਜਿਹੜਾ ਇੱਕ ਪ੍ਰਾਪਰਟੀ ਨੂੰ ਲੈ ਕੇ ਪਲਸਤਰ ਕਰਨ ਨੂੰ ਲੈ ਕੇ ਹੋਇਆ ਦੋ ਘਰਾਂ ਵਿੱਚ?
ਹਾਂਜੀ, ਇੱਕ ਕੰਧ ਨੂੰ ਪਲਸਤਰ ਕਰਨ ਦਾ ਮਸਲਾ ਜੀ ਇੱਕ, ਜਿਹਦੇ ਵਿੱਚ ਪੰਡਤ ਜੀ ਰਹਿੰਦੇ ਆ ਜੀ, ਉਹ ਆਪਣਾ ਬਣਾ ਰਹੇ ਆ ਹਾਲ ਵਗੈਰਾ ਬਣਾ ਰਹੇ ਆ ਸੰਗਤਾਂ ਵਾਸਤੇ। ਉਹਦੇ ਬਾਰ-ਬਾਰ ਕੰਧ ਉਹ ਪਲਸਤਰ ਕਰਨਾ ਚਾਹੁੰਦੇ ਆ ਤੇ ਜਿਹੜੇ ਦੂਸਰੇ ਪਾਰਟੀ ਆ ਉਹ ਕਹਿ ਰਹੀ ਹੈ ਵੀ ਅਸੀਂ ਨਹੀਂ ਕਰਨ ਦੇਣੀ। ਇਹ ਮਸਲਾ ਹੈਗਾ ਜੀ ਇਹਦਾ।
ਆਖਿਰਕਾਰ ਹੋਇਆ ਕੀ ਸੀ? ਕਿਉਂਕਿ ਹੁਣੇ ਰੀਸੈਂਟਲੀ ਕੁਝ ਸਮੇਂ ਪਹਿਲਾਂ ਥਾਣੇ ਦੇ ਬਾਹਰ ਕਹਿੰਦੇ ਜੀ ਚਪੇੜ ਮਾਰੀ ਹੈ ਜੀ, ਧੱਕਾ ਮੁੱਕੀ ਕੀਤੀ ਗਈ ਹੈ, ਇਹ ਕੀ ਮਾਮਲਾ ਸੀ ਪੂਰਾ ਜੀ?
ਹਾਂਜੀ, ਇਹ ਪੰਡਤ ਜੀ ਕਹਿ ਰਹੇ ਆ ਵੀ ਮੈਂ ਬਾਹਰ ਕਿਤੇ ਫੋਨ ਸੁਣਨ ਜਾ ਰਿਹਾ ਸੀ ਤੇ ਦੂਸਰੀ ਪਾਰਟੀ ਜਸਵਿੰਦਰ ਸਿੰਘ ਪਾਰਟੀ ਇਹਨਾਂ ਨੇ ਧੱਕਾ ਮੁੱਕੀ ਕੀਤੀ ਹੈ ਤੇ ਚਪੇੜਾਂ ਵਗੈਰਾ ਮਾਰੀਆਂ। ਸੋ ਇਸ ਸੰਬੰਧੀ ਇਹਨਾਂ ਕੋਲ ਦਰਖਾਸਤ ਲੈ ਆਇਆ, ਜੋ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਜੀ, ਇੱਕ ਸਰ ਜਸਵਿੰਦਰ ਹੋਣਾ ਲਈ ਜਿਹੜੀ ਪਾਰਟੀ ਹੈ, ਉਹ ਇਹ ਗੱਲ ਕਰ ਰਹੀ ਹੈ ਕਿ ਜੀ ਉਹ ਘਰ ਦੇ ਵਿੱਚ ਸੀ, ਉਹਨਾਂ ਵੱਲੋਂ ਵੀ ਦਰਖਾਸਤ ਦਿੱਤੀ ਗਈ ਸੀ ਕਿ ਇੱਕ ਲੇਡੀਜ਼ ਵੀ ਇਕੱਲੀ ਸੀ, ਲੜਕੀ ਸੀ, ਉਹਨਾਂ ਦੇ ਵੀ ਗਲ ਪਏ ਆ, ਸਾਡੇ ਵੀ ਗਲ ਪਏ ਆ ਕੇ, ਕੋਈ ਇਸ ਤਰੀਕੇ ਦਾ ਕੋਈ ਮਾਮਲਾ
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਹਮਣੇ ਆਈ, ਨਾ ਕੋਈ ਇਸ ਤਰ੍ਹਾਂ ਦਾ ਕੋਈ ਪ੍ਰੂਫ ਮਿਲਿਆ ਸਾਨੂੰ, ਨਾ ਕੋਈ ਇਸ ਤਰ੍ਹਾਂ ਦੀ ਸਾਡੀ ਕੋਈ ਗੱਲ ਸਾਹਮਣੇ ਆਈ।
ਕਹਿ ਰਹੇ ਨੇ ਕਿ ਵੀਡੀਓ ਬਣੀਆਂ ਨੇ ਸਾਡੇ ਕੋਲ, ਵੀਡੀਓਜ਼ ਵਗੈਰਾ ਹੈਗੀਆਂ।
ਵੀਡੀਓ ਇਹਨਾਂ ਦੀ ਬਾਅਦ ਚ ਕੋਈ ਬਾਈਟ ਵਗੈਰਾ ਦਿੰਦਿਆਂ ਦੀ ਬਣੀ ਆ, ਅਦਰਵਾਈਜ਼ ਹੋਰ ਕੋਈ ਵੀਡੀਓ ਨਹੀਂ ਹੈਗੀ ਇਹਨਾਂ ਦੀ।
ਤੇ ਇੱਕ ਸਰ ਲੇਡੀਜ਼ ਜਿਹੜੀ ਉਹ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਤੁਸੀਂ ਰਫ ਬਿਹੇਵ ਕਰ ਰਹੇ ਜੀ ਉਹਨਾਂ ਨਾਲ, ਔਰ ਜਿਹੜੇ ਪਰਸਨ ਬੈਠੇ ਹੋਏ ਨੇ ਉਹ ਕਹਿੰਦੇ
ਤੁਹਾਡੀ ਸੁਣਵਾਈ ਨਹੀਂ ਕਰ ਰਹੇ
ਵੇਖੋ ਜੀ,
ਸਾਡੀ ਸੁਣਵਾਈ ਕੋਈ ਨਹੀਂ
ਕਿਸੇ
ਵੇਖੋ ਜੀ, ਜੋ ਵੀ ਹੈ ਕਾਰਵਾਈ ਅਸੀਂ ਕਾਨੂੰਨ ਮੁਤਾਬਕ ਕਰਨੀ ਹੈ, ਕਿਉਂਕਿ ਅਸੀਂ ਹਰ ਕਿਸੇ ਨੂੰ ਤਾਂ ਸੈਟੀਸਫਾਈ ਨਹੀਂ ਕਰਾ ਨਹੀਂ ਸਕਦੇ, ਠੀਕ ਹੈ ਨਾ?
ਹੈਗੀ। ਜੀ। ਜੀ, ਉਹ ਕਹਿੰਦੇ ਜੀ ਰਫ ਬੋਲ ਰਹੇ ਜੀ, ਮੈਂ ਬੜਾ ਖਫਾ ਇਹਨਾਂ ਦਾ।
ਕਿਉਂਕਿ ਜੇ ਇਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਉਹਨਾਂ ਤੇ ਤਾਂ ਐਲੀਗੇਸ਼ਨ ਕਰਨਾ ਹੀ ਹੁੰਦਾ ਹੈ, ਇਹਦੇ ਵਿੱਚ ਕਿਹੜੀ ਕੋਈ ਗੱਲ ਹੁੰਦੀ ਹੈ।
ਜੀ।
ਇਹ ਮੰਦਿਰ ਦੀ ਜਗ੍ਹਾ ਹੈ ਕਿ ਕਿਹੜੀ ਜਗ੍ਹਾ ਹੈ ਜਿਨ੍ਹਾਂ ਨੂੰ ਪਲਸਤਰ ਚੱਲਣ?
ਨਹੀਂ, ਇਹ ਇਹਨਾਂ ਨੇ ਆਪ ਦੀ ਜਗ੍ਹਾ ਲਈ ਹੋਈ ਹੈ ਆਪਣੀ, ਉਹਨਾਂ ਨੇ ਬਕਾਇਦਾ ਰਜਿਸਟਰੀ ਹੋਈ ਹੈ।
ਤੇ ਪਲਾਟ ਉਹਨਾਂ ਦਾ ਵੀ ਨਾਲ ਹੈਗਾ ਕੋਈ ਉਹਨਾਂ ਦਾ?
ਉਹ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦਾ ਹੈਗਾ ਵਾ, ਪਰ ਉਹਨਾਂ ਨੇ ਅਜੇ ਤੱਕ ਮੈਨੂੰ ਕੋਈ ਡਾਕੂਮੈਂਟ ਨਹੀਂ ਦਿੱਤੇ।
ਪਲਸਤਰ ਕੋਈ ਨਾ ਕਰਾਉਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ ਕਿਉਂ ਨਹੀਂ ਕਰਨ ਦੇਣਾ?
ਬਸ ਜੀ, ਇਹਨਾਂ ਦੀ ਟਸ਼ਨਬਾਜ਼ੀ ਚੱਲ ਰਹੀ ਹੈ।
ਜੀ।